ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਜਾਓ, ਅੱਜ ਫਿਲਹਾਲ ਤਾਂ ਜੰਗਲਾਂ 'ਚ ਹੀ ਭਟਕਦੇ ਫਿਰਦੇ ਆਂ। ਬੈਤੂਲ ਤੋਂ ਭੋਪਾਲ ਵੱਲ ਜਾਂਦੇ ਰਾਹ।
ਇਹ ਜਿਹੜੀ ਯਾਤਰਾ ਤੇ ਸਾਰਾ ਕੁਝ ਹੀ ਵਧੀਆ ਹੋਇਆ ਹੈ। ਰਫ ਰੋਡ ਵੀ ਵੇਖ ਲਿਆ ਕਿ ਨਹੀਂ? ਇਹ ਕਿਹੜਾ ਟਰੈਕ ਜਿਹਾ ਕਹਿੰਦੇ ਹੁੰਦੇ ਆ ਉਹ ਵਲੌਗਰ ਜੀ, ਮੈਨੂੰ ਚੇਤਾ ਭੁੱਲ ਗਿਆ। ਮੈਨੂੰ ਯਾਰ ਮੂੰਹ ਤੇ ਹੀ ਫਿਰਦਾ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ।
ਟਰੈਕ।
ਨਹੀਂ, ਉਹ ਕੁਝ ਹੋਰ ਕਹਿੰਦੇ ਹੁੰਦੇ ਆ, ਪਤਾ ਨਹੀਂ ਕਿਹੜਾ, ਭੁੱਲ ਗਿਆ ਯਾਰ ਮੈਨੂੰ।
ਰਹਿਣ ਦੇ, ਹੁੰਦੀ।
ਚਲ ਕੋਈ ਨਹੀਂ, ਸਮਝ ਲਿਓ ਬਸ ਆ ਵੀ।
ਯਾਦ ਆਏ ਤੋਂ ਭਰਤੀ ਉੱਤੇ।
ਆਹੋ।
ਯਾਰ ਅਸੀਂ ਤਾਂ ਬੰਪੀ ਰੋਡ ਕਹਿੰਦੇ ਆ।
ਤੇ ਪਰ ਊਂ ਇੱਕ ਗੱਲ ਆ ਵੀ ਰੋਡ ਬਹੁਤ ਵਧੀਆ ਯਾਰ, ਹੈਨਾ? ਪਹਾੜਾਂ ਪਹੂੜਾਂ ਦੇ ਵਿੱਚ ਸਿਰਾ ਚੀਜ਼ ਆ।
ਭੋਪਾਲ।
ਭੋਪਾਲ ਪੇ ਜਾਏਂਗੇ ਭਾਈ। ਜਾਂਦੇ ਆ ਤੇ ਟਾਟਾ ਦੀ ਗੱਡੀ ਦੇ 10 ਟਾਇਰ ਨਹੀਂ, ਨਵੀਂ ਜੱਟ ਨੇ ਲਿਆਉਣੀ। ਤੇ ਆਹ ਵੀ ਚੀਜ਼ ਜਿਹੜੀ ਵੇਖਣ ਵਾਲੀ ਤਾਂ ਮੇਨ ਆਹਾ, ਜਿਹਦੇ ਕਰਕੇ ਮੈਂ ਕੈਮਰਾ ਔਨ ਕੀਤਾ। ਇਹ ਹੈਗਾ ਪੁਰਾਣਾ ਪੁਲ, ਅੰਗਰੇਜ਼ਾਂ ਵੇਲੇ ਦਾ ਬਣਿਆ, ਅੰਗਰੇਜ਼ਾਂ ਦਾ ਬਣਾਇਆ ਹੋਇਆ ਪੁਲ ਆ ਇਹ, ਰੇਲਵੇ ਲਾਈਨ।
ਪੱਥਰ ਦੇ ਟੁਕੜੇ।
ਹਾਂ, ਬਹੁਤ ਪੁਰਾਣਾ ਪੁਲ ਆ ਇਹ। ਰੇਲਾਂ ਜਿਹੜੀਆਂ ਜਾਂਦੀਆਂ ਨਾ ਅੰਗਰੇਜ਼ਾਂ ਦੇ ਟਾਈਮ, ਉਹ ਬਣਾਏ ਹੋਏ ਆ ਪੂਰੇ। ਤੇ ਆਹ ਆਪਣੇ ਵਾਲਿਆਂ ਨੇ ਬਣਾਈ ਵੀ ਆ ਹਾਂ।
ਹੁਣ।
ਮਾੜਾ ਮਟੀਰੀਅਲ
ਕਿ ਨਹੀਂ? ਇਹ ਚੀਜ਼ ਨੂੰ ਮੈਂ ਰੁਕਿਆ ਸੀ, ਮੈਂ ਵੇਖਿਆ ਸੀ, ਫੋਟੋਆਂ ਵੇਖੀਆਂ ਇਹਦੀਆਂ ਪਹਿਲਾਂ। ਹਾਂ, ਮੈਨੂੰ ਲੱਗਦਾ ਸੀ ਵੀ ਇੱਥੇ ਜਿਹੀ ਹੈ। ਉਧਰ ਯਾਦਵ ਜੀ ਸ਼ੂਟਾਂ ਪਾਉਂਦੇ ਆਉਂਦੇ ਆ। ਓਏ, ਇਹ ਓਏ ਓਏ ਓਏ, ਇਹ ਨਹੀਂ ਯਾਦਵ ਜੀ। ਧੂੜੋ ਧੂੜ ਕਰ ਗਏ, ਧੂੜੋ ਧੂੜ। ਆਹ ਚੀਜ਼ ਵੀ ਇੱਥੇ ਹੈਗੀਆਂ ਛੱਲੀਆਂ। ਤੇ ਛੱਲੀਆਂ ਦੀਆਂ ਬਹੁਤ ਦੁਕਾਨਾਂ। ਖਾਣੀ ਤੁਸੀਂ?
ਤੁਸੀਂ ਕਹਿੰਦੇ ਖਾਣੀ, ਲੈ ਕੇ ਰੱਖ
ਇਹ ਅਸੀਂ ਤਾਂ ਉਬਲੀ ਭਾਲਦੇ ਸੀ, ਇਹ ਤਾਂ ਦੂਜੀਆਂ ਨੇ ਭੁੰਨਣ ਵਾਲੀਆਂ ਹੈ।
ਫਿਰ ਰਹਿਣ ਦਿਓ।
ਭੁੱਟਾ, ਭੁੱਟਾ ਹੀ ਸੀ ਨਾ?
ਬੁੱਟਾ।
ਬੁੱਟਾ।
ਇਹ ਤਾਂ ਭੁੱਟਾ, ਬੁੱਟਾ, ਬੁੱਟਾ ਬੋਲਦੇ। ਆਪਾਂ ਭੱਬਾ ਬੋਲਦੇ ਆ, ਬੱਬਾ ਬੋਲਦੇ।
ਇੱਧਰ ਬੁੱਟੇ ਬੈਠੇ।
ਆ ਬੈਠੇ ਇੱਧਰ।
ਗੁੰਬਰ ਹੋਰਾਂ ਦੀ ਪੰਚਾਇਤ ਬੈਠੀ ਹੈ।
ਆ ਬੈਠੇ ਵਿਚਾਰੇ।
ਭਾਲਦੇ ਵਿਚਾਰੇ ਕੋ ਭੁੱਖੇ ਆ।
ਇਧਰੋਂ ਹੀ ਭੱਜੇ ਆ ਭੈਣ ਲਗਾ।
ਬੱਚੇ ਵੇਖ ਲਾ ਕਿੰਨੇ ਯਾਰ ਪਿਆਰੇ ਹਿੱਕ ਨਾਲ ਲਾਏ।
ਹੈਂ?
ਬੱਚਾ ਕੋਈ।
ਇੱਧਰ ਆ ਨੀਲ ਗਾਂ। ਕਿਹੜੀ ਹੁੰਦੀ ਆ? ਰਾਠੀ?
ਰਾਠੀਆਂ।
ਰਾਠੀ, ਰਾਠੀ।
ਹਾਂ, ਪੀਚੂ।
ਚਲੋ ਵੀ ਮਿੱਤਰੋ, ਅੱਗੇ ਪਹੁੰਚਦੇ ਆ। ਲਓ ਵੀ, ਇਟਾਰਸੀ 7, ਭੋਪਾਲ 97 ਤੇ ਗਵਾਲੀਅਰ 536। ਤੇ ਜਿਹੜਾ ਅੱਜ ਦਾ ਸਾਡਾ ਸਫ਼ਰ ਆ, ਅਸੀਂ ਮਿਥਿਆ ਵੀ ਗਵਾਲੀਅਰ ਹੀ ਜਾ ਕੇ ਰਾਤ ਰਵਾਂਗੇ। ਟਾਈਮ ਹੋ ਗਿਆ 5:52 ਤੇ ਤਕਰੀਬਨ ਤਕਰੀਬਨ ਜਿਸ ਹਿਸਾਬ ਨਾਲ ਗੂਗਲ ਦਿਖਾ ਰਿਹਾ ਹੈ ਵੀ 2:30 ਵਜੇ ਦਾ ਇਹ ਦੱਸਦਾ ਤੇ ਪਰ ਮੈਨੂੰ ਲੱਗਦਾ ਵੀ 3 ਕੁ ਵਜੇ ਪਹੁੰਚਾਂਗੇ ਅਸੀਂ। 528 ਕਿਲੋਮੀਟਰ, ਹਾਂ, ਕਿਉਂਕਿ ਰੁਕ ਰੁਕ ਵੀ ਜਾਣਾ।
ਬਾਕੀ ਅੱਗੇ ਦੀਆਂ ਗੱਲਾਂ ਬਾਅਦ ਚ।
ਇਸ ਤੋਂ ਅਗਲੇ ਜਿਹੜੇ ਆਉਣੇ ਆ ਸ਼ਹਿਰ ਦੋ, ਉਹ ਆਉਣੇ ਆ ਬੁਧਨੀ ਤੇ ਨਜ਼ਰਗੰਜ। ਤੇ ਜਿਹੜਾ ਬੁਧਨੀ ਸ਼ਹਿਰ ਆ, ਬੁਧਨੀ ਦੇ ਨਾਲ ਨਾਲ ਇੱਕ ਨਹਿਰ ਜਾਂਦੀ ਹੈ ਛੋਟਾ ਜਿਹਾ, ਜਾਣੀ ਪੱਥਰਾਂ ਦੇ ਵਿੱਚ ਦੀ ਪਾਣੀ ਨਿਕਲਦਾ ਤੇ ਬੜਾ ਹੀ ਸਾਫ਼ ਪਾਣੀ ਹੈ। ਵੇਖਣ ਵਾਲੀ ਚੀਜ਼ ਆ।
ਕਿੰਨਾ ਸੋਹਣਾ ਵਿਊ ਜਿਹਾ ਮੂਹਰੇ ਹਨਾ, ਇਉਂ ਲੱਗਦਾ ਜਿਵੇਂ ਅਫਗਾਨਿਸਤਾਨ ਚ ਆ ਗਏ ਹੁੰਦੇ ਭਾਊ।
Keep right toward Bhopal.
ਮੱਝਾਂ ਗਾਂਜਾਂ ਮੂਹਰੇ।
ਉਹ ਤਾਂ ਆਰਟੀਓ ਦਾ ਡੈਡੀ ਵੱਧ ਨਹੀਂ ਖੜਾ ਹੈ। ਆਰਟੀਓ ਦਾ ਕੋਈ ਹੱਲ ਨਹੀਂ ਭਾਈ, ਇਹ ਤਾਂ ਆਪਾਂ ਬਚਾਉਣਾ ਪੈਂਦਾ ਇਹਨਾਂ ਤੋਂ। ਉਹ ਇੱਕ ਗੱਲ ਹੋਰ ਵੀ ਹੈ ਮੈਂ ਨੋਟ ਕੀਤੀ ਵੀ ਜਿੰਨੇ ਕ ਆਪਣੇ ਟੋਲ ਬਚੇ ਓਨਾ ਕੁ ਆਪਣਾ ਯੂਰੀਆ ਬਚ ਗਿਆ। ਟੋਲ ਬਚਾਉਣ ਨਾਲ ਯੂਰੀਆ ਨਿਕਲਿਆ, ਯੂਰੀਆ ਫ੍ਰੀ ਹੋ ਗਿਆ ਆਪਣਾ।
ਯੂਰੀਆ।
ਟੱਪ ਗਏ।
ਆ ਵੀ ਜਿਹੜੀ ਨਦੀ ਆ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਤੇ ਪ੍ਰਧਾਨ ਸਾਹਿਬ, ਇਹ ਹੈਗੀ ਨਰਮਦਾ। ਇਹਦਾ ਜ਼ਿਕਰ ਮੇਰੇ ਹਿਸਾਬ ਨਾਲ ਰਮਾਇਣ ਚ ਵੀ ਆਇਆ ਪਿਆ ਹੈਨਾ?
ਪਤਾ ਨਹੀਂ।
ਰਮਾਇਣ ਚ ਆਇਆ ਪਿਆ। ਨਰਮਦਾ ਦੇਵੀ ਵੀ ਹੈ ਨਾ, ਮਸ਼ਹੂਰ ਆ ਉਹ।
ਇਹ ਤਾਂ ਦੋ ਸੂਬਿਆਂ ਦੀ ਲੜਾਈ ਬਹੁਤ ਚੱਲੀ ਆ।
ਹਾਂ।
ਉਹ ਇੱਕ ਬੁੜੀ ਜੀ ਕੰਨਾਂ ਨੂੰ ਦਿੱਤੇ ਨਹੀਂ ਇਹਨੇ ਪਾਣੀ ਮੋਦੀ ਨੇ। ਫਿਰ ਗੁਜਰਾਤ ਦੀ ਆ ਕਿ ਕਿੱਥੋਂ ਦੀ ਆ, ਕਿ ਆਂਧਰਾ ਦੀ, ਪਤਾ Karnataka ਦੀ ਬਹੁਤ ਲੜਾਈ ਰਹੀ।
In 1 kilometer, keep right.
ਤੇ ਸਾਹਮਣੇ ਯਾਨੀ ਇਉਂ ਲੱਗਦਾ ਵੀ ਜਿਵੇਂ ਕਿਤੇ ਹੋਰ ਦੇਸ਼ ਤੁਰਕੀ ਜਾਂ ਅਫਗਾਨਿਸਤਾਨ ਚ ਐਂਟਰੀ ਹੋ ਰਹੀ ਹੈ। ਕਿੱਦਾਂ ਜੀ ਭਾਊ?
ਇਹ ਜੀ ਬਣਾ ਰਿਹਾ।
ਮੁੰਡੇ ਇੱਧਰ ਦੋ ਪਿੱਛੇ।
ਆਹ ਦਾ ਸਿਰਾ ਕਰਾਦਾ।
ਹੋਰ।
ਵਾਕਈ ਬਲੌਗਰ ਬਣ।
ਬਾਬੇ ਦੀ ਅਪਾਰ ਕਿਰਪਾ ਇੰਨੀ ਰਹੀ ਆ ਇਸ ਯਾਤਰਾ ਤੇ ਵੀ ਅੱਜ ਕੱਲ੍ਹ ਬਹੁਤ ਕੁਛ ਅੱਡ ਅੱਡ ਵੇਖਣ ਨੂੰ ਮਿਲਿਆ, ਜਿੱਦਾਂ ਕਿ ਆਹ ਪਹਾੜ ਤੇ ਪਹਾੜਾਂ ਤੋਂ ਇੱਧਰ ਦੇਖੋ, ਵਾਹ।
ਇਹ ਜਦੋਂ ਨਾ ਪਾਣੀ ਜ਼ਿਆਦਾ ਆਉਂਦਾ ਜਾਂ
ਤੇ ਵਾਹ, ਕਿਆ ਬਾਤ ਹੈ। ਆ ਜਾਓ ਥੱਲੇ ਚੱਲੇ ਆਉਣੇ ਮਾੜਾ ਜਿਹਾ। ਅੱਛਾ।
ਉਹੀ ਤਾਂ ਗੱਲ ਆ।
ਆ ਜਾਓ ਤੇ।